ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਪਵੰਸਿਆਂ ਜੇ ਤੇਰਾ ਹਲੇ ਭਾਨੇ ਨੂੰ ਕਟਾ ਕੇ ਬਰਫ ਦੀਆਂ ਸੱਲੀਆਂ ਤੇ ਲਟਾ ਕੇ ਪਾਣੀ ਚ ਡਬੋ ਕੇ ਤੇ ਉਹਦੀ ਵੀਡੀਓ ਬਣਾ ਬਣਾ ਕੇ ਦੇਖ ਕੇ ਹਲੇ ਤੇਰੀ ਅੰਦਰਲੀ ਜਿਹੜੀ ਪਿਆਸ ਹੈ ਨਹੀਂ 부ਜੀ ਹਲੇ ਤੇਰੇ ਅੰਦਰ ਤੜਫ ਹੈ ਗਈ ਆ ਜਿਬ ਕਸਰ ਰਹਿ ਗਈ ਆ ਭਾਨੇ ਦਾ ਘਟ ਹੋਈ ਆ ਭਾਨੇ ਦਾ ਪਰਿਵਾਰ ਵੀ ਨਹੀਂ ਬਖਸ਼ਣਾ ਤਾਂ ਭਈਆ ਭਾਨੇ ਦਾ ਭਰਾ ਮੇਰੇ ਨਾਲ ਬੈਠਾ ਅਮਨਾ ਅੱਜ ਜਿਹੜਾ ਮੁਕੱਦਮਾ ਮਹਾਲੀ ਥਾਣੇ 'ਚ ਹੋਇਆ ਤੇ ਜਿਹੜੇ ਮੁਕੱਦਮੇ ਦੇ ਵਿੱਚ ਭਾਨੇ ਨੂੰ ਅੱਜ ਪਟਿਆਲੇ ਜਦੋਂ ਜੇਲ੍ਹ ਛੱਡਣ ਗਏ ਆ ਜੇਲ੍ਹ ਛੱਡਣ ਤੋਂ ਬਾਅਦ ਤਾਂ ਜੇਲ੍ਹ ਤੋਂ ਪਹਿਲਾਂ ਹੀ ਜੇਲ੍ਹ ਦੇ ਬਾਰਦੀ ਉਥੋਂ ਰਮਾਨ ਜਿਹੜਾ ਲੈ ਕੇ ਮਹਾਲੀ ਜਿਹੜਾ ਲਿਜਾਇਆ ਗਿਆ ਤੇ ਹੁਣੇ-ਹੁਣੇ ਸਾਡੇ ਕੋਲ ਜਿਹੜੀ ਗੱਲ ਆਈ ਆ ਕਿ ਸੀਆਈ ਸਟਾਫ ਦੇ ਵਿੱਚ ਭਾਨੇ ਨੂੰ ਅੱਜ ਰਾਤ ਨੂੰ ਲੈ ਗਏ ਆ ਜੀ ਕੌਦਿਆਂ ਨੂੰ ਜੋ ਕਰ ਰਿਹਾ ਕਰ ਰਿਹਾ ਜੋ ਤਸ਼ੱਦਦ ਢਾ ਰਿਹਾ ਜੋ ਜ਼ਲੀਲ ਕਰ ਰਿਹਾ ਜੋ ਇਸ ਤਰੀਕੇ ਨਾਲ ਕੁਚਲ ਰਿਹਾ ਦੁਪਾਨੇ ਨੂੰ ਇਸ ਤਰੀਕੇ ਨਾਲ ਤੇਰੇ ਹੰਕਾਰ ਤੈਨੂੰ ਸੱਤਾ ਦਾ ਇੰਨਾ ਹੋ ਗਿਆ ਤੇਰੇ ਦਿਮਾਗ ਨੂੰ ਇੰਨਾ ਨਸ਼ਾ ਪਾਵਰ ਦਾ ਚੜ ਗਿਆ ਕਿ ਤੈਨੂੰ ਕੱਖ ਨਹੀਂ ਪਤਾ ਲੱਗਦਾ ਕਿ ਯਾਰ ਇੱਕ ਤਰਾ ਪੱਦਰ ਨਹੀਂ ਆ ਇਹ ਮੁੱਖ ਮੰਤਰੀ ਦੇ ਪੱਦਰ ਨਹੀਂ ਹੁੰਦੇ ਮੁੱਖ ਮੰਤਰੀ ਦੇ ਲੈਵਲ ਦੀਆਂ ਗੱਲਾਂ ਨਹੀਂ ਹੁੰਦੀਆਂ ਜੋ ਜੋ ਵੱਡਾ ਹੁੰਦਾ ਤੁਰ ਜਾਂਦਾ ਬੰਦਾ ਬੰਦਾ ਉਸ ਸਮਾਜੋਗ ਉਹਦੇ ਤੇ ਪਹੁੰਚ ਜਾਂਦਾ ਓਵੇਂ ਓਵੇਂ ਬੰਦੇ ਦੀ ਸੋਚ ਵੀ ਵੱਡੀ ਹੋ ਜਾਂਦੀ ਆ ਉਸ ਤਰ੍ਹਾਂ ਬੰਦਾ ਸੋਚਣਾ ਵੀ ਉਸ ਤਰੀਕੇ ਦਾ ਲੱਗ ਜਾਂਦਾ ਤੇ ਉਹਦਾ ਜਿਹੜਾ ਬਹੁਤ ਗੱਲਾਂ ਹੁੰਦੀਆਂ ਨੇ ਜ਼ਿੰਦਗੀ ਜਿੱਦਾਂ ਆਪਾਂ ਚੱਲਦੇ ਆ ਬਹੁਤ ਬੰਦਿਆਂ ਨਾਲ ਟਕਰਾਅ ਹੁੰਦੇ ਨੇ ਬਹੁਤ ਬੰਦਿਆਂ ਨਾਲ ਸਾਡੀਆਂ ਗਰਾਰੀਆਂ ਹੁੰਦੀਆਂ ਨੇ ਬਹੁਤ ਬੰਦਿਆਂ ਨਾਲ ਸਾਡੇ ਵਖਰੇਵੇਂ ਹੁੰਦੇ ਨੇ ਪਰ ਜਿਵੇਂ ਜਿਵੇਂ ਬੰਦਾ ਕਿਸੇ ਅੱਜ ਤਣੂ ਲੋਕਾਂ ਨੇ ਲੱਖਾਂ ਨਹੀਂ ਤੈਨੂੰ ਕਈ ਕਿੜਾ ਲੋਕਾਂ ਨੇ ਚੁਣਿਆ 92 ਬੰਦੇ ਚ ਤਾ ਕੇ ਚੁਣਿਆ ਪਰ ਤੂੰ ਐਸ ਪੱਦਰ ਤੇ ਆ ਜਾਏਗਾ ਇਹ ਕਿਸੇ ਨੇ ਸੋਚਿਆ ਨਹੀਂ ਸੀ ਯਾਰ ਅੱਜ ਤੂੰ ਜਿਹੜਾ ਮਹੱਲੀ ਪਰਚਾ ਦਵਾਇਆ ਚੌਥਾ ਪਰਚਾ ਭਾਨੇ ਤੇ ਹੋਇਆ ਪਹਿਲਾ ਲੁਧਿਆਣਾ ਦੂਜਾ ਪਟਿਆਲਾ ਤੀਜਾ ਅਬੋਰ ਤੇ ਅੱਜ ਚੌਥਾ ਮਹੱਲੀ ਜਿਹੜਾ ਨੂੰ ਲੈ ਗਏ ਆ ਰਿਵਾਰਡ ਤੇ ਸੀਆਈ ਦੇ ਵਿੱਚ ਤੇ ਰਾਤ ਨੂੰ ਜੋ ਕੁਛ ਨਾ ਹੋਣਾ ਸੀ ਆਈ ਦੇ ਵਿੱਚ ਜਾ ਪਹਿਲਾ ਲੁਧਿਆਣਾ ਹੋਇਆ ਉਹ ਕਹਿੰਦੋਂ ਭੁੱਲਿਆ ਨਹੀਂ ਆ ਪਰ ਭਰਾਵਾ ਜੇ ਤੈਨੂੰ ਹਲੇ ਕੋਈ ਕਸਰ ਰਹੇਗੀ ਬਾਕੀ ਤਾਂ ਭੇਜ ਦੇ ਧਾੜਾ ਆਪਣੀਆਂ ਪੁਲਸ ਦੀਆਂ ਕਰ ਦੇ ਫੋਨ ਹੁਣੇ ਡੀਜੀਪੀ ਨੂੰ ਲਾ ਦੇ ਡਿਊਟੀਆਂ ਪੁਲਸ ਦੀਆਂ ਵੀ ਘੇਰ ਲੋ ਕੋਟ ਦੁਨਾਂ ਪਿੰਡ ਤੇ ਅਮਰਾਂ ਵੀ ਹੈਗਾ ਜਿਹੜਾ ਭਰਾ ਉਹਦਾ ਇਹਨੂੰ ਵੀ ਚੱਕ ਲਿਓ ਚੱਕ ਕੇ ਫਿਰ ਜੋ ਭਾਨੇ ਨਾਲ ਕੀਤਾ ਇਹਦੇ ਨਾਲ ਵੀ ਕਰ ਦੇ ਹੁਣ ਘਰੇ ਮੈਂ ਕਹਿੰਦਾ ਹੋਰ ਵੀ ਨਾ ਕੋਈ ਰਹਿ ਜੇ ਉਨੇਕ ਇਹਨਾਂ ਦੀ ਦਾਦੀ ਆ ਵਿਚਾਰੀ 95 97 ਸਾਲ ਦੀ ਉਮਰ ਹੈ ਹੁਣ ਉਹ ਵੀ ਕਸਰ ਪੂਰੀ ਕਰ ਦੇ ਉਥੇ ਵੀ ਕੋਈ ਮੁਕਦਮਾ ਦੇ ਦੇ ਇਹਦੀਆਂ ਭੈਣਾਂ ਆਲੇ ਦੋ ਭਾਨੇ ਦੀਆਂ ਸਾਡੀਆਂ ਉਹ ਦੋਨਾਂ ਭੈਣਾਂ ਦੇ ਉੱਤੇ ਵੀ ਤੂੰ ਮੁਕਦਮਾ ਦਰਜ ਕਰ ਦੇ ਬਾਪੂ ਆ ਬਜ਼ੁਰਗ ਉਥੇ ਵੀ ਕਰ ਦੇ ਹਮ ਮਟਾ ਦੇ ਸ਼ੱਕਰ ਐ ਕਸਰਾ ਕੱਢ ਦੇ ਪੂਰੀਆਂ ਮਾਂ ਦੀ ਰੀਜ ਪੂਰੀ ਕਰ ਲੈ ਰਹਿਣਾ ਜਾਵੇ ਦਿਲ ਚ ਕੋਈ ਵੀ ਬੰਦਾ ਯਾਰ ਆ ਰਹਿ ਗਿਆ ਸੀ ਉਦੋਂ ਆ ਰਹਿ ਗਿਆ ਸੀ ਆ ਰਗੜਨਾ ਸੀ ਆ ਮਸਲਣਾ ਸੀ ਸੋ ਜਿੰਨੇ ਬੰਦੇ ਆ ਰਗੜਦੇ ਮਸਲਦੇ ਪਰ ਇੱਕ ਗੱਲ ਚੇਤੇ ਰੱਖੀ ਐਡੀ ਉੱਚੀ ਨਾ ਕੰਧ ਕਰ ਨਫਰਤ ਦੀ ਐਡੀਆਂ ਉੱਚੀਆਂ ਕੰਧਾਂ ਨਾ ਕਰ ਨਫਰਤ ਦੀਆਂ ਕਿ ਆਪਦੇ ਵਾਰੀ ਇਹ ਨਫਰਤ ਦੀਆਂ ਕੰਧਾਂ ਟੱਪਣੀ ਔਖੀ ਹੋ ਜਾ ਠੀਕ ਆ ਜੇ ਤੇਰੇ ਕੋਲ ਤੰਤਰ ਹੈ ਤੇਰੇ ਕੋਲ ਸਪਲਸ ਹੈ ਉਹ ਪਾਵਰ ਚ ਹੈ ਤੇਰਾ ਹੁਕਮ ਜਿੱਧਰ ਨੂੰ ਵੀ ਹੁੰਦਾ ਹੈ ਸਭ ਸਿਰ ਮੱਥੇ ਮੰਨਦੇ ਆ ਉਹਨੂੰ ਪਰ ਇਹ ਪਾਵਰ ਨਾਲ ਇਹ ਤਾਕਤਾਂ ਆ ਜਿਹੜੀ ਅੱਜ ਪੁਲਿਸ ਤੇਰੇ ਆਖੇ ਲੱਗ ਕੇ ਛੱਡ ਢਾਹ ਰਹੀ ਆ ਸਾਡੇ ਵਰਗਿਆਂ ਤੇ ਪਰਚੇ ਕਰ ਰਹੀ ਆ ਜ਼ੁਲਮ ਕਰ ਰਹੀ ਆ ਕੱਲ ਨੂੰ ਜਿਹੜੀ ਸਰਕਾਰ ਆ ਇਹ ਉਹਦੀ ਹੋਣੀ ਆ ਜਿਹੜਾ ਕੁਰਸੀ ਦੇ ਬੈਠਾ ਹੋਇਆ ਉਹਦੀ ਹੋਣੀ ਆ ਕਿ ਜਿਹੜੇ ਤੇ ਪਹਿਲਾਂ ਕੁਰਸੀਆਂ ਦੇ ਬੈਠੇ ਸੀ ਇਹ ਉਹਨਾਂ ਦੀ ਸੀ ਇਹ ਉਹਨਾਂ ਦੀ ਸੀ ਪਰ ਜੋ ਤੂੰ ਕਰ ਰਿਹਾ ਬਹੁਤ ਗਲਤ ਕਰ ਰਿਹਾ ਬਹੁਤ ਜਿਆਦਾ ਗਲਤ ਕਰ ਰਿਹਾ ਕੀ ਪੰਜਾਬ ਦੇ ਲੋਕੋ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਯਾਰ ਕਿ ਕੀ ਭਾਨਾ ਐਡਾ ਵੱਡਾ ਕੋਈ ਖਤਰਨਾਕ ਅੱਤਵਾਦੀ ਐ ਕਿ ਉਹਨੂੰ ਬਰਫ ਦੀਆਂ ਸਿੱਲੀਆਂ ਦੇ ਲਟਾਇਆ ਜਾ ਰਿਹਾ ਉਹਦੇ ਨੱਕ ਦੇ ਵਿੱਚ ਪਾਣੀ ਪਾਇਆ ਜਾ ਰਿਹਾ ਉਹਦੀਆਂ ਵੀਡੀਓ ਲੰਗੇ ਦੀਆਂ ਕਰਕੇ ਬਣਾਈਆਂ ਜਾ ਰਹੀਆਂ ਐ ਮੁੱਖ ਮੰਤਰੀ ਨੂੰ ਦਿਖਾਉਣ ਦੇ ਖਾਤਰ ਇਹ ਬਦਲਾ ਯਾਰ ਇਹ ਬਦਲਾ ਸੀ ਇਸ ਕਰਕੇ ਤੈਨੂੰ ਇੰਨਾ ਲੋਕਾਂ ਨੇ ਵੋਟਾਂ ਪਾਈਆਂ ਇੰਨੇ ਬਦਲਾਖੋਰੀ ਦੀ ਰਾਜਨੀਤੀ ਤੇ ਤੂੰ ਆਏਗਾ ਐਸ ਤਰੀਕੇ ਦਾ ਤੂੰ ਉਤਰੇਗਾ ਜਮਾਈ ਮਸਲ ਦੇ ਨਹੀਂ ਕੁਚਣ ਲਈ ਤੂੰ ਉਤਰੇਗਾ ਇਹ ਕਿਸੇ ਨੇ ਸੋਚਿਆ ਨਹੀਂ ਸੀ ਪੰਜਾਬ ਦੇ ਬੰਦੇ ਨੇ ਪਰ 92 ਜਿਹੜੇ 91 90 ਜਿਹੜੇ ਦੂਜੇ ਰਹਿ ਗਏ ਉਹਨਾਂ ਦਾ ਜੋ ਸਾਰਿਆਂ ਦੀ ਕੋਈ ਜ਼ਵੀਰਾ ਮਰ ਚੁੱਕੀ ਆ ਕਿਸੇ ਬੰਦੇ ਨੇ ਕੋਈ ਹਾਜ਼ਰਾ ਨਹੀਂ ਮਾਰਿਆ ਹਾਜ਼ਰਾ ਦਾ ਕੀ ਮਾਰਨਾ ਸਭ ਮਿੱਟੀ ਦੇ ਮਾਦਵਾ ਜੋ ਇਹ ਕਹਿੰਦੇ ਆ ਉਹ ਪਾਰ ਪਰ ਮੈਂ ਧੰਨਵਾਦ ਕਰਦਾ ਇੱਥੇ ਉਹਨਾਂ ਜਾਗਦੀ ਜ਼ਮੀਰ ਵਾਲੇ ਜਿਹੜੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ ਬਰਾਲੇੋਂ ਮੁੰਡਾ ਜੋਤ ਬੜਿੰਗ ਰਾਜੂ ਦਾ ਮੁੰਡਾ ਸਾਧੂ ਵਾਲੇ ਤੋਂ ਹੋਰ ਵੀ ਕਈ ਨੌਜਵਾਨ ਐ ਜਿਨ੍ਹਾਂ ਨੇ ਲਿਖ ਕੇ ਵੀ ਪਾਇਆ ਬੋਲ ਕੇ ਵੀ ਪਾਇਆ ਕਿ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਇਸ ਪੱਖ ਦੇ ਉੱਤੇ ਭਾਨੇ ਸਿੱਧੂ ਦੇ ਨਾਲ ਉਹਨਾਂ ਦਾ ਧੰਨਵਾਦ ਹਲੇ ਬੰਦਾ ਨੇ ਅੰਦਰ ਜ਼ਮੀਰ ਚਾਗਦੀ ਆ ਪਰ ਜਿਹੜੇ ਹਲੇ ਵੀ ਚੁੱਪ ਨੇ ਹਲੇ ਵੀ ਲੱਗਦਾ ਹੈ ਉਹ ਤੁਸੀਂ ਆਪੇ ਹਿਸਾਬ ਲਾ ਲਓ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਸਾਡੀ ਕੋਈ ਭਵਨ ਸਿੰਘ ਮਾਨ ਨਾਲ ਨਿੱਜੀ ਲੜਾਈ ਨਹੀਂ ਆ ਕੋਈ ਨਿੱਜੀ ਅਸੀਂ ਖਾਲ ਵੱਟ ਦਾ ਘ ਜਮੀਨ ਜ਼ੈਦ ਦਾ ਰੌਲਾ ਨਹੀਂ ਆ ਸਾਡਾ ਰੌਲਾ ਸਿਰਫ ਇਹਨਾਂ ਕਿ ਉਹ ਪੰਜਾਬ ਲਈ ਮਾਰੂ ਨੀਤੀਆਂ ਲਾਗੂ ਕਰ ਰਿਹਾ ਹੈ ਅਸੀਂ ਉਹਦਾ ਵਿਰੋਧ ਕਰਦੇ ਅਸੀਂ ਉਹਨੂੰ ਸਵਾਲ ਕਰਦੇ ਹਾਂ ਸਵਾਲ ਸਿਰਫ ਇਹਨਾਂ ਇਹ ਸਵਾਲ ਪਾਸਿਆਂ ਆਈ ਰਹਿਣੇ ਆਈ ਰਹਿਣੇ ਆ ਠੀਕ ਆ ਤੂੰ ਜਲਮ ਕਰਾਏਂਗਾ ਸਾਨੂੰ ਪਤਾ ਸਭ ਤੇ ਕਰਾਏਂਗਾ ਕਰਾ ਰੱਜ ਕੇ ਕਰਾ ਕਸਰਾਂ ਨਾ ਰਹਿ ਜਾਣ ਕੋਈ ਕੜਦੇ ਪੂਰੀਆਂ ਕਰਦੇ ਪਰ ਇਹ ਆਵਾਜ਼ ਜਾਉਂਦੇ ਜੀ ਨਹੀਂ ਬੰਦ ਕਰ ਸਕਦਾ ਇਹਦਾ ਪੰਜਾਬ ਦੇ ਹੱਕ ਚ ਐਂ ਬੋਲੂਗੀ ਇਹ ਪੰਜਾਬ ਦੇ ਹੱਕ ਚ ਇਹ ਆਵਾਜ਼ ਐਂ ਗੂੰਜੂਗੀ ਮੈਂ ਧੰਨਵਾਦ ਕਰਦਾ ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਰਾਜਸਥਾਨ ਤੋਂ ਹਰਿਆਣਾ ਤੋਂ ਦਿੱਲੀ ਤੋਂ ਬਹੁਤ ਦੂਰ ਦਰੇਡੋਂ ਸਾਡੇ ਨੌਜਵਾਨ ਭਰਾ ਸਾਡੇ ਬਜ਼ੁਰਗ ਸਾਡੀਆਂ ਮਾਵਾਂ ਭੈਣਾਂ ਇੱਥੋਂ ਤੱਕ ਲੁਧਿਆਣੇ ਤੋਂ ਵਿਚਾਰੇ ਇੱਕ ਅੰਗਹੀਣ ਬੱਚੇ ਆਏ ਜਿਨ੍ਹਾਂ ਨੂੰ ਅੱਖਾਂ ਤੋਂ ਬਿਲਕੁਲ ਵੀ ਨਹੀਂ ਦਿਖਦਾ ਸੀ ਉਹ ਵੀ ਇੱਥੇ ਆਏ ਆ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਉਹਨਾਂ ਨੇ ਭਾਨੇ ਦਾ ਕੋਈ ਕੰਮ ਕਰਾਇਆ ਸੀਗਾ ਉਹ ਵੀ ਵਿਚਾਰੇ ਇੱਥੇ ਆ ਕੇ ਐਨੀ ਠੰਡ 'ਚ ਆ ਹੁਣ ਹੀ ਗਿਆ ਹਲੇ ਘੰਟਾ ਤੋਂ ਘੰਟੇ ਪਹਿਲਾਂ ਤੁਸੀਂ ਇੰਨਾ ਸਾਥ ਦਿੱਤਾ ਸੁਰੂ ਦਿਲੋਂ ਭਾਈ ਤੁਹਾਡਾ ਧੰਨਵਾਦ ਸਾਰਿਆਂ ਦਾ ਜਿੰਨੇ ਵੀ ਆਏ ਹੋ ਤੁਹਾਡਾ ਇੱਕ ਕਦਮ ਸਿਰ ਮੱਥੇ ਆ ਚਲ ਕੇ ਆਇਆ ਤਾਂ ਸੋ ਅਪੀਲ ਆ ਅਗਲਾ ਪ੍ਰੋਗਰਾਮ ਆਪਾਂ 5 ਨੂੰ ਆ ਮੈਂ ਫੇਰ ਕਹਿਣਾ ਜਾਗ ਤੇ ਜ ਰਹਿ ਕੇ ਸ਼ਾਂਤਮਈ ਤਰੀਕੇ ਦੇ ਨਾਲ ਕਿਉਂਕਿ ਇਹਨਾਂ ਨੇ ਸਾਰੀ ਗੱਲ ਨੂੰ ਲੀਹੋਂ ਲਾਉਣ ਦੀ ਕੋਸ਼ਿਸ਼ ਕਰਨੀ ਹੈ ਇਹਨਾਂ ਨੇ ਭੜਕਾਉਣਾ ਇਹਨਾਂ ਨੇ ਅਕਸਾਉਣਾ ਇਹਨਾਂ ਨੂੰ ਆਇਆ ਵੀ ਜਿਹੜਾ ਸ਼ਾਂਤਮਈ ਸੰਸਰ ਹੱਸਦਾ ਉਹ ਜਿੱਤਿਆ ਜਾਂਦਾ ਆ ਆਪਾਂ ਨੂੰ ਪਤਾ ਆ ਪਾ ਦਿੱਲੀ ਸ਼ਾਂਤਮਈ ਤਰੀਕੇ ਨਾਲ ਜਾਪਦੇ ਰਹਿ ਕੇ ਜਿੱਤ ਕੇ ਆਏ ਆ ਪਰ ਜਦੋਂ ਕੋਈ ਨਾ ਕੋਈ ਇਹਨਾਂ ਨੂੰ ਲੱਗਦਾ ਕਿ ਕੋਈ ਨਾ ਕੋਈ ਅੜ ਜਾ ਦਿਓ ਨੌਜਵਾਨੀ ਹੁੰਦੀ ਏ ਛੇਤੀ ਖੂਨ ਗਰਮ ਹੁੰਦਾ ਆਪਾਂ ਛੇਤੀ ਛੇਤੀ ਰੂਪਣ ਘਾਟ ਚ ਆਉਨੇ ਆ ਉਧਰ ਨੂੰ ਨਹੀਂ ਵੀਰਾ ਵੀ ਜਾਣਾ ਬਹੁਤ ਢੰਗ ਤਰੀਕੇ ਹਤਕੰਡੇ ਅਪਣਾਉਣਗੇ ਪਰ ਆਪਾਂ ਜਾਪ ਤੇ ਰਹਿਣਾ ਹੈ ਸ਼ਾਂਤਮਈ ਰਹਿਣਾ ਹੈ ਅਕਸਾ ਕੇ ਕਿਉਂਕਿ ਨੁਕਸਾਨ ਪੰਜਾਬ ਦਾ ਪਹਿਲਾਂ ਬਹੁਤ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਸਾਡੇ ਮਾਮਾ ਦੇ ਪੁੱਤ ਭੈਣਾਂ ਦੇ ਭਰਾ ਕਿਸੇ ਸਿਸਟਰ 'ਚ ਫਸਣ ਚਾਹਿੰਦੇ ਨੂੰ ਅਲਝਾਉਣ ਇਹ ਕਿਉਂਕਿ ਤਿਆਰੀ ਕਰੀ ਬੈਠੇ ਆ ਇਹਨਾਂ ਨੇ ਤੁਹਾਡਾ ਸ਼ਿਕਾਰ ਖੇਡਣ ਦੀ ਤਿਆਰੀ ਕਰੀ ਬੈਠੇ ਉਸ ਕਰਕੇ ਬੇਨਤੀ ਆ ਭਾਈ ਸਾਰਿਆਂ ਨੂੰ ਕਿ ਤੁਸੀਂ ਬਹੁਤ ਵੱਡਾ ਸਾਥ ਦਿੱਤਾ ਕੋਈ ਆਪਣੇ ਕੋ ਗੱਲ ਕੋਈ ਤੂੰ ਦੂ ਕਲਾ ਫਿਰ ਨਹੀਂ ਬਸ ਵਹੀ ਹੀ ਆ ਉੱਚੀ ਬੋਲ ਵਾਲਿਆ ਬਸ ਇਹੀ ਆ ਜੋ ਬਾਈ ਨੇ ਦੱਸਿਆ ਪੰਜ ਤਰੀਕ ਦੇ ਕਾਲ ਹੈ ਬਸ ਉਸ ਦਿਨ ਸਾਰੇ ਨੌਜਵਾਨਾਂ ਨੂੰ ਕਹਿਣਾ ਜਾਣਾ ਜਥੇਬੰਦੀਆਂ ਦੇ ਜਿਵੇਂ ਜਾਬਤਾਰਾ ਕਰ ਆਪਾਂ ਉਵੇਂ ਹੀ ਜਾਬਤਾਰਾ ਕਰਨਾ ਹੈ ਪੰਜ ਤਰੀਕ ਦੇ ਕਾਲ ਦੇ ਦੇਖੋ ਇਹ ਬੰਦੇ ਨੇ ਤਰੀਕੇ ਦੇਖਿਆ ਨਹੀਂ ਹੋਣਾ ਇਹ ਫਰਮਾ ਫਰਮਾਇਆ ਬਣਾਉਂਦਾ ਆਪਣੇ ਨਾਲ ਦੂਜੇ ਨਾਲ ਭਾਨੇ ਨਾਲ ਤੇ ਆਸਮਖੋਲ ਵਾਲੀਆਂ ਇਹਦੇ ਕੋਈ ਏਜੰਟ ਨੂੰ ਫੋਨ ਨਹੀਂ ਕੀਤਾ ਲੈਣਾ ਨਹੀਂ ਦੇਣਾ ਨਹੀਂ ਚੱਕ ਕੇ ਅੱਜ ਨਵੇਂ ਪਰਚੇ ਜਿਵੇਂ ਪਾਤਾ ਕਿਉਂ ਮਗਰ ਘਰੇ ਉਰੇ ਨਹੀਂ ਨਾ ਦਿਓ ਇਹ ਆਪਾਂ ਪਹਿਲਾ 8090 ਦਾ ਉਹ ਸੁਣਦੇ ਰਹੇ ਆ ਇੱਕ ਦੇ ਪਰਚਾ ਫਿਰ ਦੂਜੇ ਤੇ ਬਸਾਰੇ ਪਰਿਵਾਰ ਤੇ ਬਸਾਰੀ ਚੱਕਲੇ ਫਿਰ ਜਦਦੇ ਮਾਰਦੇ ਖਪਾਤੇ ਇਹ ਸਾਰਾ ਸਿਸਟਮ ਜਿਹੜਾ ਚੱਲਦਾ ਰਿਹਾ 8090 ਦੇ ਧਾਕੇ ਦੇ ਵਿੱਚ ਉਹ ਆਪਾਂ ਅੱਜ ਦੇਖ ਰਹੇ ਆ ਕਿ ਕਿਵੇਂ ਪਹਿਲਾਂ ਭਾਣੇ ਨੂੰ ਭਾਣੇ ਦੇ ਭਰਾ ਨੂੰ ਉਦੋਂ ਅੱਗੇ ਹੋਰ ਸਾਰੇ ਬੰਦਿਆਂ ਨੂੰ ਲਪੇਟੇ ਤੁਰਿਆ ਇਸ ਲਈ ਬਾਈ ਬਿੰਤੀ ਆ ਸਾਰਿਆਂ ਨੂੰ ਧੰਨਵਾਦ ਸਾਰਿਆਂ ਦਾ ਕਿ ਤੁਸੀਂ ਵੱਡੀ ਗਿਣਤੀ ਚ ਆਏ ਹੋ ਬਹੁਤ ਸਾਦ ਤਾ ਤੁਸੀਂ ਐਨੀ ਠੰਡ ਚ ਐਨੀ ਧੁੰਦ ਸੀਗੀ ਪਰ ਤੁਸੀਂ ਕਮਾਲ ਕਰਤੀ ਜਮ ਐਣ ਖੀਰ ਤੱਕ ਸਾਰੇ ਬਲਾਰਿਆਂ ਨੂੰ ਬੋਲ ਕੇ ਜਦੋਂ ਉਹ ਗਏ ਆ ਉਦੋਂ ਸੁਣ ਕੇ ਗਏ ਆ ਕਈ ਭਰਾ ਰਹਿ ਵੀ ਗਏ ਕਿੰਗਾ ਤੋਂ ਕਈ ਬਲਾਈ ਵੀ ਨਹੀਂ ਗਏ ਉਹਨਾਂ ਦਾ ਨਾਮ ਵੀ ਅਸੀਂ ਲੈਤਾ ਸੀ ਕਿਉਂਕਿ ਉਦੋਂ ਆਥਰ ਧੁੰਦ ਡਿੱਗਣ ਲੱਗ ਗਈ ਸੀ ਕਿ ਸਾਨੂੰ ਐਸੀ ਪਈ ਜਾਣ ਆ ਦੂਰ ਦਰਦੋਂ ਬਹੁਤ ਆਏ ਸੀ ਕਈ ਤੰਬਰਸਰ ਤੋਂ ਆਏ ਆ ਜਲੰਧਰ ਤੋਂ ਆਇਆ ਫਤਿਹਗੜ ਸਾਹਿਬ ਤੋਂ ਆਇਆ ਇੱਥੇ ਰਹਿ ਪਏ ਧੁੰਦ ਕਰਕੇ ਸਾਡੇ ਕੋਲੀ ਰਹਿ ਪਏ ਕਰੇ ਇੱਥੇ ਪਿੰਡ ਕੀ ਨੌਜਵਾਨ ਪਾੰਜਵੇਂ ਨਹੀਂ ਸੜੀ ਕਈ ਨੌਜਵਾਨ ਵਿਚਾਰੇ ਨੂੰ ਅੱਧ ਜਿਹੀ ਮੋੜਤਾ ਡਰਾਇਆ ਬਹੁਤ ਗਿਆ ਰਾਤ ਦੀ ਬਹੁਤ ਫੋਨ ਕੀਤੇ ਸੱਚਵਾਨੇ ਆ ਮੂਨਕਲਾ ਸੱਚਵਾਨ ਉਹ ਸਾਡੇ ਮਿੱਤਰਾਂ ਨੂੰ ਫੋਨ ਕਰੀ ਜਾਂਦਾ ਸੀ ਇੱਧਰ ਇੱਕੋ ਮੁੰਡੇ ਸੀਗੇ ਗੱਗੜਪੁਰ ਤੋਂ ਉਹਨਾਂ ਨੂੰ ਫੋਨ ਆਇਆ ਆਪਣੇ ਘਾਚੋ ਤੋਂ ਆਪਣੇ ਤਾਂ ਭਵੰਤ ਦੇ ਪੀਏ ਦਾ ਕਹਿੰਦਾ ਕਹਿੰਦਾ ਜੀ ਤੁਸੀਂ ਉੱਥੇ ਜਾਣਾ ਨਹੀਂ ਉਹ ਕਹਿੰਦਾ ਚਕਤਰਾਜੀ ਕਾਟਾ ਪਾੜਦਾ ਸਾਡੇ ਨਾਲ ਅਜ ਤੋਂ ਬਾਅਦ ਕਲਾਮ ਨਾ ਕਰੋ ਤੁਸੀਂ ਜੋ ਜਲਮ ਕਰਦੇ ਆ ਬਿਲਕੁਲ ਯਾਰ ਅੱਜ ਤੁਸੀਂ ਸਾਥ ਦਿੱਤਾ ਬਾਈ ਮੈਂ ਤੁਹਾਡਾ ਇਸ ਕਰਕੇ ਧੰਨਵਾਦ ਕਰਦਾ ਕਿ ਤੁਸੀਂ ਅੰਨੀ ਭਗਤੀ ਚੋਂ ਨਿਕਲ ਕੇ ਅੱਖਾਂ 'ਤੇ ਪੱਟੀ ਲਾ ਕੇ ਸਹੀ ਤੇ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦਾ ਜਿਗਰਾ ਰੱਖਿਆ ਇਸ ਲਈ ਤੁਹਾਡਾ ਖਾਸ तौर ਤੇ ਆਮ ਆਦਮੀ ਪਾਰਟੀ ਦੇ ਜਿੰਨੇ ਹਮੇਤੀ ਸੀਗੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਤੁਸੀਂ ਇਸ ਪੱਖ ਦੇ ਉੱਤੇ ਹੱਕ ਤੇ ਸੱਚ ਦੀ ਆਵਾਜ਼ ਦੇ ਨਾਲ ਖੜੇ ਹਾਂ ਜ਼ੁਲਮ ਦੇ ਖਿਲਾਫ ਖੜੇ ਹਾਂ ਪਰ ਇਹ ਜ਼ੁਲਮ ਇਹਦੀ ਜੜ ਪਟਣੀਆਂ ਸਰੂਰ ਵਾਲੇ ਮੈਂ ਅੱਜ ਦਿਨੇ ਸਟੇਜ ਤੋਂ ਵੀ ਕਿਹਾ ਸੀ ਇਹ ਜ਼ੁਲਮ ਦੀ ਜੜ ਇਹ ਜਿਹੜੀ ਰਾਜਧਾਨੀ ਕਹਿੰਦੇ ਸਾਡੀ ਰਾਜਧਾਨੀਆਂ ਸਰੂਰ ਕੋਈ ਰਾਜ ਸਰ ਹਲਾੜ ਸਕਦਾ ਉਹ ਰਾਜਧਾਨੀ ਤੁਸੀਂ ਜਿਮਣੀ ਚੋਣ ਚ ਵੀ ਪਟਕੇ ਦਿਖਾਤੀ ਤੇ ਇਹ ਜ਼ਾਲਮ ਸਰਕਾਰ ਦੇ ਜਿਹੜਾ ਅੱਜ 24 ਦੀ ਚੋਣ ਤੁਸੀਂ ਪਟੜਣੀ ਪਟੜੀਆਂ ਜੇ ਆਪਾਂ ਨਾ ਪਟ ਸਕੇ ਜਣਾ ਤਾਂ ਫਿਰ ਯਾਦ ਰੱਖਿਓ ਜ਼ੁਲਮ ਇਹ ਤਸੀਹੇ ਤਸ਼ੱਦਦ ਇਹ ਇੰਤੋਂ ਵੀ ਜ਼ਿਆਦੇ ਜੇ ਬ러스ਟ੍ਰੀਕੇ ਨਾਲ ਆਉਣਗੇ ਕਿਉਂਕਿ ਇਹਨੂੰ ਲੱਗੂਗਾ ਵੀ ਅਸੀਂ ਅੱਗੇ ਸਾਡਾ ਇੱਕ ਹਰਤਾਂ ਅੱਗੇ ਜਲੰਧਰ ਇਹ ਜੀਵਨੀ ਚੋਣ ਜਿੱਤ ਗਈ ਸੀ ਉਦੋਂ ਹੰਕਾਰ ਵਧਿਆ ਪਰ ਜੇ ਦੁਵਾਰਾ 24 ਤੇ ਜਿੱਤ ਕੇ ਮੇਰੀ ਗੱਲ ਯਾਦ ਰੱਖਿਓ ਤਾਂ ਇਹ ਪੱਟੇ ਪੱਦਰ ਤੇ ਪੰਜਾਬ ਦਾ ਨੁਕਸਾਨ ਕਰਨਗੇ ਸਾਰੀਆਂ ਜਥੇਬੰਦੀਆਂ ਨੂੰ ਪਹਿਨਗੇ ਉਹਨਾਂ ਨੂੰ ਖਡਾਉਣ ਦੀ ਕੋਸ਼ਿਸ਼ ਤਾਂ ਹੋઈ ਰਹੀ ਹੈ ਜਥੇਬੰਦੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਲਗਾਤਾਰੇ ਕਰ ਰਹੇ ਆ ਆਪਣੇ ਬੰਦੇ ਛੱਡ ਕੇ ਆਪਣੇ মিডিਆ ਰਾਹੀਂ ਆਪਣੇ ਆਈਟੀ ਸੈਲਰ ਰਾਹੀਂ ਇਹ ਬਕਾਊ ਆ ਜੀ ਇਹ ਧਰਨਿਆਂ ਤੇ ਬਹਿ ਜਾਂਦੇ ਆ ਜੀ ਇਹ ਦਿਨ ਤੋਂ ਬੰਦੇ ਨਹੀਂ ਥੋਣੇ ਜੀ ਇਹ ਜਗਾ ਦੇਖ ਕੇ ਬਹਿ ਜਾਂਦੇ ਭਵੰਤ ਕਹਿੰਦਾ ਵਜਾ ਨਹੀਂ ਦੇਖਦੇ ਇਹ ਲਗਾਤਾਰ ਫੰਡ ਇਕੱਠਾ ਕਰਨੇ ਮਾਰੇ ਤੁਰ ਪੈ ਨੇ ਧਰਨਿਆਂ ਨੂੰ ਕਿਉਂਕਿ ਜੇ ਜਿੱਥੇ ਬੰਦੀਆਂ ਖਤਮ ਹੋ ਗਈਆਂ ਤੁਹਾਡੇ ਦੇ ਛੱਤਰਫੇਰ ਨੇ ਤੁਹਾਡੇ ਦੇ ਕਬਜ਼ਾ ਕਰਨਾ ਬਹੁਤ ਸੌਖਾ ਹੋ ਜੂ ਤੁਹਾਡੇ ਹੱਕ ਮਾਰਨੇ ਬਹੁਤ ਸੌਖੇ ਹੋ ਜਾਣਗੇ ਇਹ ਗੱਲ ਦਾ ਖਿਆਲ ਰੱਖਿਓ ਜਿੱਥੇ ਬੰਦ ਖਰੂਪ ਚ ਪਿੰਡਾਂ ਦੇ ਵਿੱਚ ਪੱਡੇ ਪੱਦਰ ਤੇ ਇਕੱਠੇ ਹੋਜੋ ਤੇ ਆਉਣ ਵਾਲੇ ਸਮੇਂ ਚ 24 ਚ ਸਾਰੇ ਪੰਜਾਬ ਵਿੱਚ ਬੰਦੇ ਖੜੇ ਕਰਾਂਗੇ ਸਾਰੇ ਪੰਜਾਬ ਵਿੱਚ ਮੰਚ ਬਣਾ ਕੇ ਬੰਦੇ ਖੜਾ ਕਰਾਂਗੇ ਐਮਪੀ ਚੋਣਾਂ ਦੇ ਵਿੱਚ ਸਾਥ ਦਿਓ ਬਈ ਖੇਤਰੀਤਰ ਜੋ ਪੰਜਾਬ ਦੀ ਗੱਲ ਕਰੇ ਸਾਡੀ ਬੋਲੀ ਸਾਡੇ ਪਾਣੀਆਂ ਸਾਡੇ ਡੈਮਾਂ ਦੀ ਗੱਲ ਸਾਡੀ ਰਾਜਧਾਨੀ ਦੀ ਗੱਲ ਸਾਡੇ ਜੋ ਇੱਥੇ ਹੱਕ ਨੇ ਸਾਡੀ ਬੇਰਜ਼ਗਾਰੀ ਦੀ ਗੱਲ ਜੋ ਪ੍ਰਵਾਸ ਦੀ ਗੱਲ ਜੋ ਨਸ਼ਿਆਂ ਨਾਲ ਮਰ ਰਹੀ ਜਵਾਨੀ ਦੀ ਗੱਲ ਕਰੇ ਉਸ ਸਮੇਂ ਉਹ ਇਸ ਲਈ ਚੋਣੇ ਆ ਕਿ ਸਾਡੇ ਉਹ ਪੰਜਾਬ ਦੇ ਵਿੱਚ ਉੱਤਰ ਬਣਨੀ ਚਾਹੀਦੀ ਆ ਬਣਾਵਾਂਗੇ ਵਾਦਾ ਰਿਹਾ ਉਹ ਪ੍ਰਮਾਤਮਾ ਦੇ ਅੱਗੇ ਉਹਨਾਂ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਕਿ ਕਦੇ ਪੰਜਾਬ ਨੂੰ ਪਿੱਠ ਨਹੀਂ ਦਿਖਾਵਾਂਗੇ ਹਮੇਸ਼ਾ ਪੰਜਾਬ ਨਾਲ ਖੜੇ ਆ ਅਖੀਰਲੇ ਸਾਥ ਤੱਕ ਖੜਾਂਗੇ ਭਾਈ ਇੱਕ ਵਾਰੀ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜ ਕੇ ਦੇਖ ਲਓ ਧੰਨਵਾਦ ਅਗਲੀ ਸੋਨੂੰ 5 ਨੂੰ 10 ਪੰਜ ਤੋਂ ਪਹਿਲਾਂ ਦੱਸ ਦਿਆਂਗੇ ਕਿ ਕਿੱਥੇ ਇਕੱਠੇ ਹੋਣਾ ਤੇ ਕੀ ਅਗਲੀ ਆਪਣੀ ਰਣਨੀਤੀ ਹੈ ਜਿਉਂਦੇ ਬਸਦੇ ਰਹੋ ਗੁਰੂਾਇਰ ਜੀ ਖਾਲਸਾ ਗੁਰੂ ਜੀ ਦੇ ਬੇਅੰਤ